ਮੈਨੂੰ ਪਤਾ ਹੈ ਕਈ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਮੇਰੇ ਡੈਡੀ, ਮੇਰੇ ਪਿਤਾ ਜੀ ਇੱਥੇ ਆਲੂ ਵਾਲੇ ਕਟਰਾ ਦੇ ਇੱਥੇ ਉਹਨਾਂ ਦੀ ਪੈਦਾਇਸ਼ ਹੈ। ਉਹਨਾਂ ਨੇ ਮੈਨੂੰ ਜਲਿਆਂਵਾਲਾ ਬਾਗ ਦੇ ਬਾਰੇ 'ਚ ਬਹੁਤ ਕੁਝ ਦੱਸਿਆ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਦੱਸਿਆ ਸੀ। ਤੇ ਜਦੋਂ ਮੈਂ ਮੇਰੇ ਕੋਲ ਇਹ ਕਹਾਣੀ ਆਈ, ਮੈਂ ਉਸੇ ਵਕਤ ਮਨ ਬਣਾ ਲਿਆ ਸੀ ਕਿ ਮੈਂ ਇਹ ਫਿਲਮ ਕਰਨੀ ਕਰਨੀ ਹੈ। ਮੈਂ ਦੱਸਣਾ ਚਾਹੁੰਦਾ ਕਿ ਹੋਇਆ ਕੀ ਸੀ। ਇਹ ਜੋ ਫਿਲਮ ਹੈਗੀ ਹੈ, ਇਹ ਉਹ ਚੈਪਟਰ ਹੈ ਜੋ ਸਾਡੀ ਹਿਸਟਰੀ ਦੇ ਕਿਤਾਬ ਵਿੱਚ ਨਹੀਂ ਲਿਖਿਆ ਗਿਆ, ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ 'ਚ। ਅੰਗਰੇਜ਼ਾਂ ਨੇ ਜੋ ਹਿਸਟਰੀ ਦੀ ਕਿਤਾਬਾਂ ਬਣਾਈਆਂ, ਬਸ ਉਹੀ ਪਤਾ ਹੈ ਸਾਨੂੰ ਕਿ ਕੀ ਹੋਇਆ ਸੀ, ਲੇਕਿਨ ਇਹ ਚੀਜ਼ਾਂ ਇਹਦੇ ਬਾਰੇ 'ਚ ਕਿਸੇ ਨੂੰ ਨਹੀਂ ਪਤਾ। ਬਾਕੀ ਤੇ ਜਦੋਂ ਅਠਾਰਾਂ ਅਪ੍ਰੈਲ ਨੂੰ ਇਹ ਫਿਲਮ ਆਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊ ਕਿ ਹੋਇਆ ਕੀ ਸੀ। ਅੱਗੇ ਚੱਲਦੇ ਹੋਏ ਮੈਂ ਆਪਣੇ ਦੋਸਤ ਘੁੱਗੀ ਭਾਜੀ ਨੂੰ ਇੱਥੇ ਬੁਲਾਉਣਾ ਚਾਹਾਂਗਾ। ਇਹ ਤੁਸੀਂ ਇਹ ਪੁੱਛੋਗੇ ਕਿ ਇਹ ਕੀ ਕਰ ਰਿਹਾ ਇੱਥੇ, ਮੈਂ ਤੁਹਾਨੂੰ ਦੱਸਣਾ ਇਹ ਕਰ ਕੀ ਰਿਹਾ। ਇਹਨਾਂ ਦੇ ਇਸ ਫਿਲਮ ਦੇ ਉੱਤੇ ਜਦੋਂ ਮੈਂ ਸਕਰੀਨ ਪਲੇ ਸਾਰੇ ਅਸੀਂ ਬੈਠ ਕੇ ਕਹਾਣੀ ਲਿਖ ਰਹੇ ਸੀ, ਤੇ ਇਹਨਾਂ ਦੇ ਇਹਨਾਂ ਦਾ ਯੋਗਦਾਨ ਇਸ ਫਿਲਮ ਦੇ ਅੰਦਰ ਬਹੁਤ ਜ਼ਿਆਦਾ ਹੈਗਾ। ਇਹ ਮੇਰੇ ਨਾਲ ਹੀ ਬੈਠੇ ਸੀ ਤੇ ਪੂਰਾ ਕਰੀਬਨ ਨਾ ਕਰੀਬਨ ਮੈਂ ਗੱਲ ਕਰ ਰਿਹਾ ਦੋ ਢਾਈ ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਜਦੋਂ ਇਹ ਮੇਰੇ ਨਾਲ ਬੈਠ ਕੇ ਇਹ ਫਿਲਮ ਦੇ ਬਾਰੇ 'ਚ ਗੱਲਾਂ ਕਰਦੇ ਸੀ। ਤੇ ਤਦੋਂ ਮੈਂ ਇਹਨਾਂ ਨੂੰ ਰਿਕੁਐਸਟ ਕੀਤਾ ਕਿ ਅੱਜ ਤੁਸੀਂ ਆਓ, ਇਹ ਅੱਜ ਫਿਲਮ ਬਣ ਗਈ ਹੈ। ਇਹ one of the reasons is you also. Ghuggi Ghuggi ji ਆ ਜੀ।
Thank you so much ਭਾਜੀ। ਅਕਸ਼ੇ ਭਾਜੀ,
ਤੇ ਭਾਜੀ ਮੈਂ ਬਿਫੋਰ you say ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇਹ ਫਿਲਮ ਪੂਰੀ ਦੇਖ ਵੀ ਲਈ ਹੈ ਤੇ ਬਾਕੀ ਕੀ ਦੇਖਿਆ ਮੈਂ ਉਹ ਤੇ ਇਹ ਤੇ ਨਹੀਂ ਕਹਾਂਗਾ ਕਿ ਪੂਰੀ ਫਿਲਮ ਦੇ ਬਾਰੇ ਦੱਸੋ, ਲੇਕਿਨ ਤੁਹਾਨੂੰ ਕੀ ਲੱਗਦਾ ਤੁਸੀਂ ਦੱਸੋ ਭਾਜੀ।
ਫਿਲਮ ਤਾਂ ਅਠਾਰਾਂ ਅਪ੍ਰੈਲ ਨੂੰ ਆਪ ਹੀ ਦੱਸੇਗੀ ਜੀ ਕੀ ਚੀਜ਼ ਹੈ। Thank you so very much Akshay ਭਾਜੀ, we are so glad to have you here. ਔਰ ਇਹ ਉਹ ਧਰਤੀ ਹੈ ਜਿਹਨੇ ਸ਼ਹਾਦਤ ਦਾ ਇੱਕ ਐਸਾ ਇਨਕਲਾਬ ਲੈ ਕੇ ਆਈ ਸੀ ਦੇਸ਼ ਦੇ ਵਿੱਚ। ਇਸ ਧਰਤੀ ਨੇ ਹਿਲਾ ਦਿੱਤਾ ਸੀ ਸਾਰੀ ਦੁਨੀਆ ਨੂੰ, ਕੋਈ ਮੰਨੇ ਜਾਂ ਨਾ ਮੰਨੇ, ਗੋਰੀ ਹਕੂਮਤ ਦੀ ਜੇ ਜੜ ਹਿੱਲੀ ਸੀ ਤਾਂ ਇਸ ਕਾਂਡ ਤੋਂ ਬਾਅਦ ਜੋ ਜਲਿਆਂਵਾਲਾ ਬਾਗ ਦੇ ਵਿੱਚ ਉਹਨਾਂ ਨੇ ਮਾਸੂਮਾਂ ਦੇ ਨਾਲ, ਨਿਹੱਥਿਆਂ ਦੇ ਨਾਲ ਜੋ ਕੀਤਾ ਸੀ। ਪਰ ਅੱਜ ਅਸੀਂ ਸਾਰੇ ਕਰਮਾਂ ਵਾਲੇ ਹਾਂ ਕਿ ਅਸੀਂ ਅੱਜ ਉਸੇ ਸਰਜ਼ਮੀਨ ਤੇ, ਉਸੇ ਧਰਤੀ ਦੇ ਉੱਤੇ ਉਸੇ ਜਗ੍ਹਾ ਤੇ ਇਕੱਠੇ ਹੋਏ ਆ ਜਿਨਨੇ ਇੱਕ ਇੱਕ ਚੀਖ ਆਪਣੇ ਕੰਨਾਂ ਦੇ ਨਾਲ ਸੁਣੀ ਸੀ। ਇਹ ਧਰਤੀ ਅਨੇਕਾਂ ਸ਼ਹੀਦਾਂ ਦੇ ਰਤ ਨਾਲ ਰੰਗੀ ਗਈ ਸੀ। ਅੱਜ ਵੀ ਇਸ ਧਰਤੀ ਦੇ ਅੰਦਰ ਸੈਂਕੜੇ ਸ਼ਹੀਦਾਂ ਦਾ ਖੂਨ ਦਫਨ ਹੈ। ਸਰੀਰ ਚਾਹੇ ਚਲੇ ਗਏ ਸੀ, ਪਰ ਉਹਨਾਂ ਦਾ ਰਤ, ਉਹਨਾਂ ਦੀ ਖੂਨ ਉਹਨਾਂ ਦਾ ਅੱਜ ਵੀ ਇਸ ਧਰਤੀ ਦੇ ਵਿੱਚ ਦਫਨ ਹੈ ਔਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਲੁਕਾਈ ਬੈਠਾ ਹੈ।